ਕੋਰਟ ਦਾ ਫੈਸਲਾ ਉਹਦੇ ਮੂਰੇ ਸਾਰਿਆਂ ਦਾ ਸਤਕਾਰ ਆ ਕੋਰਟ ਤੋਂ ਉੱਤੇ ਕੁਝ ਕੁਝ ਨਹੀਂ ਪਰ ਅਸਲੀ ਗੱਲ ਜਿਹੜੀ ਆ ਵੀ ਜਿੰਮੇ ਤੁਹਾਨੂੰ ਮੈਂ ਕਹਾ ਲੱਤਾਂ ਕੰਬਦੀਆਂ ਸਰਕਾਰ ਦੀਆਂ ਉਹ ਜਿਹੜਾ ਪਰਚਾ ਕੀਤਾ ਉਹ ਲੱਤਾਂ ਕੰਬਦੀਆਂ ਦਿਖੀਆਂ ਵੀ ਇਲੈਕਸ਼ਨ ਆ ਰਹੀ ਆ ਲੋਕਾਂ ਦੇ ਮੂਰੇ ਵੀ ਸਾਡਾ ਜਲੂਸ ਨਿਕਲ ਗਿਆ ਲੋਕਾਂ ਦੇ ਮੂਰੇ ਅਸੀਂ ਅੰਦਰੋਂ ਤਾਲੇ ਆਪ ਲਾਈ ਬੈਠੇ ਸੀ ਤੇ ਘਬਰਾਹਟ ਕਿਉਂਕਿ ਅੱਜ ਬਜਟ ਦੇ ਵਿੱਚ ਕੀ ਮਿਲਿਆ ਏ ਦੱਸੋ ਕੀ ਮਿਲਿਆ ਬਜਟ ਤੇ ਅਨਾਉਂਸਮੈਂਟ ਸੀਗੀ ਕਿਸੇ ਨੂੰ ਮਿਲਿਆ 1000 ਰੁਪਇਆ ਦੱਸੋ ਤੁਸੀਂ ਅਨਾਉਂਸ ਹੋਇਆ ਮੈਂ ਤੁਹਾਨੂੰ ਪੁੱਛ ਰਿਹਾ ਵੀ 1000 ਰੁਪਏ ਮੈਂ ਤਾਂ ਅੰਦਰ ਸੀ ਅਨਾਉਂਸ ਹੋਇਆ ਆਮ ਲੋਕਾਂ ਲਈ ਕਿਸੇ ਮਾਂ ਭੈਣ ਲਈ ਨਹੀਂ ਨਹੀਂ ਫਿਲਹਾਲ ਤਾਂ ਨਹੀਂ ਫਿਲਹਾਲ ਕੱਦ ਬਜਟ ਤਾਂ ਆ ਗਿਆ ਮੈਂ ਇਹੀ ਕਹਿੰਦਾ 2500 ਸਾਡੀ ਕਾਦੀ ਲੜਾਈ ਆ ਵੀ ਸਾਡੀਆਂ ਮਾਵਾਂ ਭੈਣਾਂ ਨੂੰ 1000 1000 ਰੁਪਏ ਜਿਹੜਾ ਮਿਲੇ ਉਹ ਅੱਜ 25% ਦੇ ਗਾਰਦ ਉੱਤੇ ਹੋ ਗਿਆ 2500 ਰੁਪਏ ਪੈਸੇ ਡੋਰਗਾਂ ਨੂੰ ਨੀਲੇ ਕਾਰਡ ਕੱਟੇ ਹੋ ਬਹਾਲ ਹੋਣ ਐਨਓਸੀਆਂ ਹੋਣ ਲੱਗਣ ਕਾਰਪੋਰੇਸ਼ਨ ਜਿਹੜੀਆਂ 95% ਜਿਹੜੇ ਕਾਉਂਸਲਰਾਂ ਦੀਆਂ ਮੋਹਰਾਂ ਨਹੀਂ ਲੈ ਕੇ ਰੱਖੀਆਂ ਹੋਈਆਂ ਉਹਦੇ ਪਿੱਛੇ ਕਿਉਂਕਿ ਅੱਜ ਇੱਕ ਡਾਟਾ ਆਇਆ ਲੁਧਿਆਣੇ ਦਾ 23 ਉਹ ਜ਼ਿਲ੍ਹਿਆਂ ਚੋਂ 19ਵੇਂ ਨੰਬਰ ਤੇ ਆਪਣਾ ਲੁਧਿਆਣਾ ਕਿਸੇ ਦਾ ਮਰਨ ਕਿਸ ਦਾ ਜੋਣ ਕਿਸਦਾ ਕੋਈ ਕੰਮ ਆ ਉਹ 19ਵੇਂ ਨੰਬਰ ਤੇ ਹੋ ਰਿਹਾ ਸਭ ਐਪਲੀਕੇਸ਼ਨਾਂ ਪਈਆਂ ਉਹਦੇ ਖਾਤਰ ਇਸੇ ਤਰੀਕੇ ਨਾਲ ਆਵਾਜ਼ ਚੱਡਾ ਸਾਹਿਬ ਉਹ ਚੱਡਾ ਕਿਉਂ ਘਬਰਾ ਗਿਆ ਕਿਉਂ ਘਬਰਾ ਗਿਆ ਹਜੇ ਤਾਂ ਸ਼ੁਰੂਆਤ ਹੋਈ ਆ ਹਜੇ ਤਾਂ ਜਿਹੜੇ ਤੁਸੀਂ ਫਿਰਦੇ ਸੀ ਨਾ ਲੋਕਾਂ ਦੇ ਝੂਠੇ ਵਾਅਦੇ ਕਰਦੇ ਇਹ ਜੇਲ੍ਹ ਚ ਨਹੀਂ ਰੋਕ ਸਕਣਾ ਜੇਲ ਕੱਲ ਨੂੰ ਬੇਲ ਹੋ ਜੂਗੀ ਕੱਲ ਨੂੰ ਨਹੀਂ ਪਰਸੋਂ ਨੂੰ ਬੇਲ ਹੋ ਜੂਗੀ ਫਿਰ ਕਿੱਥੇ ਭੱਜੋਗੇ ਬਿੱਟੂ ਜੀ ਹੁਣ ਫਿਰ ਕਿਹੜੇ ਦਾ ਅਗਲੇ ਦਫ਼ਤਰ ਕੋਰਟ ਨੇ ਫੈਸਲਾ ਸੁਣਾਇਆ ਇਹ ਕੋਰਟ ਦਾ ਤਾਂ ਹਜੇ ਇਹ ਅਭੀ ਇੱਕ ਦਿਨ ਦਾ ਉਹਨਾਂ ਨੇ ਕੱਲ ਤੇ ਪਾਈ ਆ ਜਿਹੜੀ ਤਰੀਕ ਆ ਉਹ ਕੱਲ ਤੇ ਪਾਈ ਆ ਤੇ ਹੁਣ ਜਾ ਕੇ ਜਿਹੜਾ ਹੈ ਉਹ ਦੇਖਦੇ ਆ ਪਲੀਜ਼ ਕਿੱਥੇ ਲੈ ਕੇ ਜਾਏ ਪੁਲਿਸ ਨੇ ਕੋਈ ਰਿਮਾਂਡ ਨਹੀਂ ਮੰਗਿਆ ਸੀ ਜਿਹੜੀਆਂ ਧਾਰਾਂ ਲਾਈਆਂ ਸੀ ਉਹਦੇ ਹਿਸਾਬ ਨਾਲ ਕੋਰਟ ਨੇ ਦੇਖਣਾ ਹੁੰਦਾ ਤੇ ਇਹਦੇ ਲਈ ਪਰ ਇਹ ਕੋਈ ਗੱਲ ਨਹੀਂ ਯਾਰ ਜੇਲ ਜਾਣਾ ਨਾ ਜਾਣਾ ਇਹ ਤਾਂ ਛੋਟੀ ਗੱਲ ਆ ਇਸੇ ਅਸੀਂ ਕਿਤੇ ਸਾਨੂੰ ਪਤਾ ਨਹੀਂ ਅਸੀਂ ਇਹ ਕੰਮ ਜਿਹੜਾ ਏ ਜਿੱਦਣ ਛੋਟਾਂਗੇ ਜਿੱਦਣ ਬਾਹਰ ਆਵਾਂਗੇ ਇਹ ਲੋਕਾਂ ਦੀ ਆਵਾਜ਼ ਕਦੇ ਵੀ ਟੱਲੀ ਨਹੀਂ ਪਾਉਗੀ ਇਸੇ ਤਰੀਕੇ ਦੇ ਨਾਲ ਤਾਲਾ ਯਾਦ ਆਇਆ ਨਾ ਗੱਲ ਭਗਵੰਤਪਾਲ ਸਾਹਿਬ ਨੂੰ ਮੁੱਖ ਮੰਤਰੀ ਸਾਹਿਬ ਨੂੰ ਤਾਲਾ ਨਾਲ ਇੱਕ ਜੇਬ 'ਚ ਵੀ ਰੱਖਿਆ ਸੀ ਇੱਕ ਪੈਕੇਟ ਬਣਾ ਕੇ ਉਹਨੂੰ ਸਪੀਕਰ ਸਾਹਿਬ ਨੂੰ ਵੀ ਦਿੱਤਾ ਹਜੇ ਤਾਂ ਕੱਲਾ ਤਾਲਾ ਯਾਦ ਆ ਹੋਰ ਇਹ ਬੜੀਆਂ ਚੀਜ਼ਾਂ ਹੋਰ ਯਾਦ ਆਉਣਗੀਆਂ ਹੌਲੀ-ਹੌਲੀ ਹਜੇ ਸ਼ੁਰੂਆਤ ਹੋਈ ਆ ਇਹ ਲੁਧਿਆਣੇ ਤੋਂ ਸ਼ੁਰੂਆਤ ਹੋਈ ਆ ਮੈਂ ਗੱਲ ਹੋਰ ਵੀ ਕਹੂੰਗਾ ਜਿਹੜੇ ਕਿਸੇ ਤੇ ਇਲਜ਼ਾਮ ਲਾਏ ਆ ਚਾਹੇ ਉਹ ਸਾਡਾ ਪ੍ਰਧਾਨ ਰਾਜਾ ਬੜਿੰਗ ਸਾਹਿਬ ਸੀ ਚਾਹੇ ਸਾਡੇ ਰੰਧਾਵਾ ਸਾਹਿਬ ਸੀ ਇਲਜ਼ਾਮ ਉਹਨਾਂ ਦਾ ਠੋਕ ਕੇ ਚੀ ਮੰਤਰੀ ਦੇ ਘਰੇ ਬਹਿਣਾ ਚਾਹੀਦਾ ਵੀ ਕਰੋ ਕੀ ਕਰਦਿਆ ਤੂੰ ਖਰਚੇ ਦਰਦ ਸਾਡੇ ਤੇ ਕਿਹੜੇ ਇਲਜ਼ਾਮ ਲਾਉਣਾ ਸਾਡੇ ਤੇ ਆ ਆ ਆਸ਼ੂ ਜੀ ਕੀ ਕਰ ਲਿਆ ਬਿੱਟੂ ਜੀ ਅੱਜ ਇੱਕ ਪਹਿਲਾਂ ਵੀ ਸੁਣੋ ਗੱਲ ਆ ਸੰਜੀਤ ਤਲਵਾਰ ਖੜੇ ਆ ਸਾਡੇ ਸ਼ਾਮ ਸੁੰਦਰ ਜੀ ਅੱਜ 7 ਮਹੀਨੇ 7 ਮਹੀਨੇ ਜੇਲ੍ਹ ਵਿੱਚ ਭਰ ਕੇ ਰੱਜੇ ਨਹੀਂ ਫੇਰੇ ਫੇਰੇ ਇਹਨਾਂ ਨੂੰ ਦੱਬ ਲਿਆ ਫਿਰ ਅਸੀਂ ਹਟ ਗਏ ਇਸ ਕਰਕੇ ਹੁਣ ਲੋਕਾਂ ਨੂੰ ਵੀ ਇਹ ਪਤਾ ਲੱਗੂਗਾ ਉਦੋਂ ਲੋਕ ਇਹ ਕਹਿੰਦੇ ਸੀ ਨਾ ਵੀ ਜੇਲ੍ਹ ਜੀ ਫਲਾਨੀ ਜੀ ਮਹਿਕਮਾ ਜੀ ਤੇ ਹੁਣ ਆਸ਼ੂ ਸੰਜੀਤ ਕਿਸ ਲਈ ਜੇਲ੍ਹ ਨਹੀਂ ਚਲੇ ਆ ਕਿਸ ਲਈ ਚਲੇ ਆ ਹੁਣ ਹੁਣ ਦੱਸਣ ਵੀ ਪਰਚਾ ਕਿਸ ਚੀਜ਼ ਦਾ ਏ ਮੈਨੂੰ ਇੱਕ ਤੁਸੀਂ ਤਸਵੀਰ ਦਿਖਾਓ ਇੱਕ ਤਸਵੀਰ ਦਿਖਾਓ ਤੇ ਜਿਹਦਾ ਨੌਂ ਦੀ ਤਾਂ ਪਰਚਾ ਦਿੱਤਾ ਏ ਉਹਦੀ ਸ਼ਕਲ ਦਿਖਾ ਦਿਓ ਤੁਸੀਂ ਸਾਰੇ ਹੀ ਉੱਥੇ ਕਵਰ ਕਰ ਰਹੇ ਸੀ ਵੀ ਕਿਹਨੇ ਕਿਹਨੂੰ ਤੱਕਾ ਮਾਰਿਆ ਸਿਰਫ ਤੇ ਸਿਰਫ ਇਹ ਕੇਜਰੀਵਾਲ ਦਾ ਡਰ ਖੌਫ ਜੇ ਲੁਧਿਆਣੇ ਆਉਣੋਂ ਨਾ ਸਾਰੇ ਪਾਸੇ ਹਜ਼ਾਰਾਂ ਬੰਦਾ ਲਾਇਆ ਸੀ ਲੁਧਿਆਣੇ ਚ ਜਿੱਦਣ ਕੇਜਰੀਵਾਲ ਆਇਆ ਕੱਲ ਪਰਸੋ ਜਿੱਦਣ ਹੁਣ ਆਉਣਗੇ ਲੁਧਿਆਣੇ ਕੇਜਰੀਵਾਲ ਉਦੋਂ ਬਾਅਦ ਦੇਖਿਓ ਫਿਰ ਕੀ ਬਣਦਾ ਹੁਣ ਆਕੇ ਦਿਹੋਣ ਉਸ ਦਿਨ ਤਾਂ ਸਾਡੀਆਂ ਚੀਜ਼ਾਂ ਤੇ ਹਜੇ ਕਰਕੇ ਗਏ ਆ ਨਾ ਨਹੀਂ ਪੱਥਰੀ ਧਰ ਕੇ ਗਏ ਆ ਹੁਣ ਸਿੱਧਾ ਅਟੈਕ ਆ ਜਿਹੜਾ ਰਗਬ ਚੰਡੇ ਤੋਂ ਬਾਅਦ ਕੇਜਰੀਵਾਲ ਤੇ ਹੋਇਆ। ਅਰੈਸਟ ਕਿਹਦੀ ਕਿਹਦੀ ਪਾਈ ਆ। ਤੁਹਾਨੂੰ ਸਭ ਪਤਾ ਹੀ ਆ ਯਾਰ ਕੋਈ ਨਵੀਂ ਗੱਲ ਆ। ਅਰੈਸਟ ਮੈਂ ਕਹਾਂ ਚੜਦੀ ਕਲਾ ਚ ਦੇਖੋ ਬੰਦਾ ਕੀ ਆ। ਰੋਲ ਪੇਸ਼ ਕੀਤਾ ਗਿਆ ਉਹਨੂੰ ਗਿਫਤਾਰੀ ਤੋਂ ਬਾਅਦ ਕਿਵੇਂ ਦੇਖਦੇ ਹੋ। ਦਮਾਗ ਕੋਈ ਪੈ ਹੀ ਨਹੀਂ। ਕਿ ਲੜਾਈਆਂ ਤਾਂ ਜਿੱਥੇ ਲੈ ਕੇ ਅਸੀਂ ਚੱਲੇ ਨੇ ਜਿੱਥੇ ਲੈ ਜਾਣਗੇ। ਹਾਂਜੀ ਜਿੱਥੇ ਕਾਲੇ ਪੱਟੀ ਤਾਂ ਭੇਜਣੋ ਰਏ ਜਿੱਥੇ ਲੈ ਜਾਣਗੇ ਇਹ ਹੁਣ ਪੁਲਿਸ ਤੇ ਹੈ ਸਰਕਾਰ ਤੇ ਹੈ ਜਿਹੜੀ ਉਹਨਾਂ ਦੀ ਦਾਦਾਗਰੀ ਹੁੰਦਾ ਕਰਦੀ ਹੈ ਉਹ ਪਸੰਦ ਤੋਂ ਬਾਅਦ ਦੁਬਾਰਾ ਫੇਰ ਹੀ ਸਭ ਕੰਮ ਨੂੰ ਰੱਖੋਗੇ ਬਿਲਕੁਲ ਬਿਲਕੁਲ ਲੋਕਾਂ ਦੀ ਲੜਾਈ ਤਾਂ ਸੜਕਾਂ ਤੇ ਹੁਣ ਹੁਣੇ ਪਾਰਟੀ ਦੇ ਜਿਹੜੇ ਵਰਕਰ ਆ ਉਹਨਾਂ ਨੂੰ ਵੀ ਲੈ ਕੇ ਜਾ ਰਹੇ ਜਾਂ ਤਿੰਨ ਜਣਿਆਂ ਨੂੰ ਲੈ ਕੇ ਜਾ ਰਹੇ ਚਾਰ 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 ਜਣੇ ਕਰਨੀ ਵਰਕਰ ਨੂੰ ਆਂਚ ਨਹੀਂ ਆਉਣ ਦਿੰਦੇ ਵਰਕਰ ਸਲਾਮਤ ਰਹੂਗਾ ਲੀਡਰ ਜਾਣਗੇ ਜੇਲਾ ਉਹ ਬਿੱਟੂ ਜੀ ਨੇ ਕਾਂਗਰਸ ਪਾਰਟੀ ਚੰਟਰ ਚੱਕ ਕੇ ਸਾਰੇ ਨਾਲ ਲੈ ਕੇ ਮੈਂ ਜਨਾ ਬਹੁਤ ਵਧੀਆ ਅੱਛਾ ਕੰਮ ਕੀਤਾ ਜੇਲ੍ਹ ਜਾਣ ਦੀ ਕੋਈ ਗੱਲ ਨਹੀਂ ਸਾਨੂੰ ਗੋਲੀ ਮਾਰ ਦੇ ਤਾਂ ਵੀ ਕੋਈ ਪਰਵਾਹ ਨਹੀਂ ਲੇਕਿਨ ਪਬਲਿਕ ਵਿੱਚ ਸਾਡੇ ਪਬਲਿਕ ਦੀ ਗੱਲ ਹਰ ਕੰਮ ਵਿੱਚ ਹਰ ਵੇਲੇ ਬਟਾਂਹ ਤੇ ਆ ਰਹੀ ਕੋਈ ਅਸੀਂ ਗਾਂਦੀ ਸਾਨੂੰ ਕਿਤੇ ਦੇਖੋ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਦੀ ਕਾਰਵਾਈ ਕੀਤੀ ਇਹਨਾਂ ਨੂੰ ਕੱਲ ਪ੍ਰੋਡਿਊਸ ਕਰਨ ਵਾਸਤੇ ਕਿਹਾ ਗਿਆ ਮਾਨਯੋਗ ਅਦਾਲਤ ਵੱਲੋਂ ਹੂੰ ਜਿਹੜਾ ਹੈਗਾ ਜੋ ਡਿਊ ਪ੍ਰੋਸੀਜਰ ਹੁੰਦਾ ਹੈਗਾ ਜੀ ਤੇ ਮੈਡੀਕਲ ਵਗੈਰਾ ਕੀਤਾ ਜਾਏਗਾ ਉਸ ਤੋਂ ਬਾਅਦ ਜਿਹੜਾ ਹੈਗਾ ਜੁਡੀਸ਼ੀਅਲ ਕਰ ਦਿੱਤਾ ਜਾਏਗਾ ਸਰ ਕਿੰਨੇ ਦਿਨ ਲਈ ਜੁਡੀਸ਼ੀਅਲ ਭੇਜਿਆ ਜਾਏਗਾ ਕੱਲ ਦੀ ਦੁਬਾਰਾ ਪੇਸ਼ੀ ਮੰਗੀ ਹੈ ਜੀ ਜ ਸਾਹਮਣੇ ਹਾਂ ਸੋ ਕੱਲ ਦੁਬਾਰਾ ਪ੍ਰੋਡਿਊਸ ਕੀਤਾ ਜਾਵੇਗਾ ਜੇਲ੍ਹ ਭੇਜਿਆ ਜਾਊਗਾ ਜਾਂ ਇੰਤਰ ਰੱਖਿਆ ਜਾਵੇਗਾ ਜੇਲ੍ਹ ਭੇਜਿਆ ਜਾਊਗਾ ਜੀ ਤੇ ਸਰ ਕਿੰਨੇ ਜਣਿਆਂ ਨੂੰ ਭੇਜਿਆ ਜਾ ਰਿਹਾ ਚਾਰ ਬੰਦੇ ਜੀ ਸਰ ਕੌਣ ਕੌਣ ਹੈ ਜੀ ਆ ਸਾਬਕਾ ਮੰਤਰੀ ਆਸ਼ੂ ਜੀ ਹੈਗੇ ਜੀ ਸਾਬਕਾ ਐਮ ਐਲ ਏ ਤਲਵਾਰ ਸਾਹਿਬ ਨੇ ਐਮ ਪੀ ਸਾਹਿਬ ਨੇ ਬਿੱਟੂ ਸਾਹਿਬ ਤੇ ਡਿਪਟੀ ਮੇਅ